ਉਧਰ ਚੰਡੀਗੜ੍ਹ ਵਿਧਾਨ ਸਭਾ ਦੀ ਜਿਹੜੀ ਨਵੀਂ ਬਿਲਡਿੰਗ ਬਣ ਰਹੀ ਹੈ ਜੀ, ਉਹਦੇ ਤੇ ਕੀ ਵਿਵਾਦ ਜਿਹਾ ਛਿੜਿਆ ਹੋਇਆ ਜੀ ਹੁਣ?
ਵਿਵਾਦ ਜਿਹਾ, ਤੁਸੀਂ ਇਤਿਹਾਸ ਜਿਹਾ ਨਹੀਂ ਪੜ੍ਹਿਆ।
ਜੀ।
ਜੇ ਪੜ੍ਹਿਆ ਹੋਵੇ ਚੰਗੀ ਤਰ੍ਹਾਂ ਚੰਡੀਗੜ੍ਹ ਦੇ ਵਿਵਾਦ ਕਿਉਂ ਆ, ਤੇ ਮੇਰੇ ਖਿਆਲ ਦੇ ਨਾਲ ਇਹ ਵਿਵਾਦ ਜਿਹਾ ਨਹੀਂ, ਫਿਰ ਇਹ ਜਜ਼ਬਾਤ ਜਿਹਾ ਹੈ, ਫਿਰ ਬਣ ਜਾਂਦਾ ਹੈ।
ਹੂੰ ਹੂੰ ਜੀ।
ਸਭ ਚੰਡੀਗੜ੍ਹ ਹੈ ਨਾ ਜਿਹੜਾ ਚੰਡੀਗੜ੍ਹ, ਉਹ ਸ਼ਹਿਰ ਨਹੀਂ ਹੈ, ਉਹ ਪੰਜਾਬ ਦੀ ਛਾਤੀ ਤੇ ਉਸਰਿਆ ਕਹਿ ਲਓ ਕਿ ਪੱਥਰਾਂ ਦਾ ਵਿਰਾਸਤੀ ਨਿਸ਼ਾਨ ਹੈ, ਤਾਮੀਰ ਹੋਇਆ ਪੰਜਾਬ ਦੀ ਛਾਤੀ ਤੇ।
ਹੂੰ ਨਿਸ਼ਾਨ, ਬਿਲਕੁਲ। ਜੀ ਜੀ
ਪਰ ਗੱਲ ਕੀ ਆ ਕਿ ਉਸ ਵੇਲੇ ਵੀ ਕੁਝ ਲੀਡਰ ਕਹਿ ਲਓ, ਕੁਝ ਫੈਸਲੇ ਜਿਹੜੇ ਸੀਗੇ ਸਾਨੂੰ ਲੈ ਡੁੱਬੇ। ਸਾਡੀ ਰਾਜਧਾਨੀ ਸੀ ਲਾਹੌਰ ਸਾਹਿਬ,
ਜੀ।
ਠੀਕ ਹੈ ਜੀ। ਲਾਹੌਰ ਤੋਂ ਬਾਅਦ ਕੁਝ ਸਮਾਂ ਸ਼ਿਮਲੇ ਰਹੀ, ਸ਼ਿਮਲਾ ਵੀ ਗਿਆ, ਲਾਹੌਰ ਵੀ ਗਿਆ, ਘੱਗਰੇ ਵੀ ਗਏ ਤੇ ਫੁਲਕਾਰੀਆਂ ਵੀ ਗਈਆਂ, ਤੇ ਇੱਥੇ ਆ ਕੇ ਚੰਡੀਗੜ੍ਹ ਉਹ ਵੀ ਸਾਡਾ ਚਲੇ ਗਿਆ।
ਹੂੰ ਫੁਲਕਾਰੀਆਂ ਵੀ ਗਈਆਂ ਜੀ।
ਚੰਡੀਗੜ੍ਹ ਜਦੋਂ ਚਲਾ ਗਿਆ, ਚਲੇ ਗਏ ਤਾਂ ਭਾਵ ਇਹ ਆ ਕਿ ਪੰਜਾਬ ਚੋਂ ਹਰਿਆਣਾ ਨਿਕਲ ਗਿਆ।
ਹੂੰ ਹੂੰ
ਹਾਲਾਂਕਿ ਇਤਿਹਾਸਕ ਤੱਥ ਇਹ ਆ ਕਿ ਮੂਲ ਪੰਜਾਬ ਤੇ ਇਹੀ ਰਹਿ ਗਿਆ ਨਾ, ਪੰਜਾਬ ਜਿਸ ਨੂੰ ਕਹਿੰਦੇ ਆ, ਪੰਜਾਬ ਕਹਿੰਦੇ ਆ।
ਹੂੰ ਜੀ ਜੀ ਜੀ।
ਜਿਹੜਾ ਹਰਿਆਣੇ ਵਾਲਾ ਜ਼ਿਆਦਾ ਇਲਾਕਾ ਮੇਰੇ ਖਿਆਲ ਦੇ ਨਾਲ 1857 ਵਾਲੇ ਗਦਰ ਤੋਂ ਬਾਅਦ ਇੱਧਰ ਜੋੜਿਆ ਗਿਆ ਸੀਗਾ ਇੱਕ ਸਜ਼ਾ ਦੇ ਤੌਰ ਤੇ ਸਾਹਿਬ।
ਹੂੰ ਜੀ।
ਇਹ ਵੀ ਇੱਕ ਇਤਿਹਾਸਕ ਫੈਕਟ ਹੈ, ਚੈੱਕ ਕਰਨ ਵਾਲਾ ਹੈ।
ਹੂੰ
ਮੈਂ ਤਾਂ ਹੀ ਕਹਿੰਦਾ ਕਿ ਸਾਰੀਆਂ ਚੀਜ਼ਾਂ ਪੜ੍ਹੀਆਂ ਹੋਣ ਨਾ, ਮਜ਼ਾ ਆਉਂਦਾ ਇਹਨਾਂ ਚੀਜ਼ਾਂ ਨੂੰ ਜਾਣਨ ਦਾ।
ਜੀ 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 ਬਿਲਕੁਲ।
ਤੋ ਬਈ ਹੋਇਆ ਕੀ ਕਿ ਜਦੋਂ ਚੰਡੀਗੜ੍ਹ ਜਿਹੜਾ ਸੀਗਾ ਉਹ ਸਾਥੋਂ ਖੁੱਸਿਆ, ਤਾਂ ਫਿਰ ਰੌਲਾ ਸਟਾਰਟ ਹੋ ਗਿਆ 66 ਤੋਂ।
ਹੂੰ
ਰਜੀਵ ਲੰਗੋਵਾਲ ਸਮਝੌਤਾ ਸੀਗਾ ਜਿਹੜਾ, ਉਹਦੇ 'ਚ ਮੰਨ ਗਏ ਕਿ ਚੰਡੀਗੜ੍ਹ ਤੁਹਾਨੂੰ ਦੇ ਦਿਆਂਗੇ। ਇੱਥੇ ਦੀਵਿਆਂ 'ਚ ਘਿਓ ਪੈ ਗਿਆ, ਸਭ ਕੁਝ ਹੋ ਗਿਆ। 26 ਜਨਵਰੀ ਨੂੰ ਜਾਓ ਵੀ ਖੁਸ਼ੀਆਂ ਮਨਾਓ।
ਹੂੰ ਹੂੰ
ਫਿਰ ਕੰਮ ਵਿੱਚ ਹੀ ਰਹਿ ਗਿਆ। ਸਮਾਂ ਦੀ ਉਹ ਜਿਹੜਾ SYL ਦਾ ਸੀਗਾ ਉਹ ਤੇ ਅਗਲੇ ਨੇ ਚੱਕ ਲਿਆ ਕਿ ਤੁਸੀਂ ਰਜੀਵ ਲੰਗੋਵਾਲ ਸਮਝੌਤੇ 'ਚ ਮੰਨੇ ਸੋ, ਤੇ ਜਿਹੜੀ ਚੀਜ਼ ਉਹਨਾਂ ਨੇ ਆਪ ਮੰਨੀ ਉਹਦੇ ਤੋਂ ਮੁੱਕਰ ਗਏ।
ਉਹ ਤਾਂ ਮੁੱਕਰ ਗਏ,
ਮਰੇ ਮੁੱਕਰੇ ਦਾ ਇਲਾਜ ਕੋਈ ਨਾ ਕੋਈ ਸਾਥੀ ਨਹੀਂ ਜੱਗ ਤੋਂ ਚੱਲਿਆ ਆਂਦਾ।
ਤੇ ਚੱਲਿਆਂ ਦਾ, ਬਿਲਕੁਲ ਜੀ।
ਤਾਂ ਹਾਲ ਕੁਛ ਐਸਾ ਹੀ ਹੈ ਸਾਡਾ।
ਹੂੰ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਸ ਤੋਂ ਬਾਅਦ ਇੱਕ ਬਣ ਗਿਆ ਸਿਆਸੀ ਮੁੱਦਾ।
ਜੀ ਜੀ
ਸਿਆਸੀ ਮੁੱਦਾ ਕਿਸ ਤਰ੍ਹਾਂ ਹੈ, ਮੈਂ ਤੁਹਾਨੂੰ ਇੱਕ ਸਿੱਧੀ ਗੱਲ ਦੱਸ ਦਿਆਂ। ਚੰਡੀਗੜ੍ਹ ਤੁਸੀਂ ਵੀ ਜਾਂਦੇ ਜੇ ਤੇ ਆਪਾਂ ਵੀ ਗੇੜਾ ਸ਼ੇੜਾ ਲਾ ਕੇ ਰੱਖੀ, ਤੇ ਮੇਰਾ ਤਾਂ ਸਹੁਰਿਆਂ ਦਾ ਪਿੰਡ ਹੀ ਆ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਯਾਰਾਂ ਦਾ ਡੇਰਾ ਵੀ ਹੈ ਤੇ ਸਹੁਰਿਆਂ ਦਾ ਪਿੰਡ ਵੀ ਹੈ।
ਜੀ ਬਿਲਕੁਲ ਬਿਲਕੁਲ। ਹੂੰ ਹੂੰ
ਉੱਥੇ ਜਦੋਂ ਚੰਡੀਗੜ੍ਹੀਆਂ ਨਾਲ ਗੱਲ ਕਰੀਏ ਕਿ ਮੈਂ, ਕਿਉਂਕਿ ਮੇਰੀ ਹੁਣ ਰੁਚੀ ਇਹਨਾਂ ਚੀਜ਼ਾਂ 'ਚ ਆ, ਤੇ ਮੈਂ ਅਕਸਰ ਉਹਨਾਂ ਨੂੰ ਪੁੱਛਦਾ ਹੁੰਦਾ ਕਿ ਯਾਰ ਜੇ ਤੁਹਾਨੂੰ ਸਾਡੇ ਚੋਂ ਇੱਕ ਚੁਣਨਾ ਪਵੇ ਤੇ ਕਿਹਨੂੰ ਚੁਣੋਗੇ, ਪੰਜਾਬ ਕਿ ਹਰਿਆਣਾ?
ਹੂੰ ਹੂੰ ਬਿਲਕੁਲ ਜੀ। ਹੂੰ ਜੀ
ਤੇ ਬਹੁਤਿਆਂ ਦਾ ਕੁਝ ਜਜ਼ਬਾਤੀ ਬੰਦੇ ਹੁੰਦੇ ਕਿ ਪੰਜਾਬ ਪੰਜਾਬ, ਜਾਂ ਕੁਝ ਹਰਿਆਣਵੀ ਹਰਿਆਣਾ।
ਬਿਲਕੁਲ ਜੀ।
ਬਹੁਤੇ ਕਹਿੰਦੇ ਆ ਕਿ ਜਿੱਥੇ ਸਾਡੀ ਲੱਗੀ ਹੈ ਤੇ ਲੱਗੀ ਰਹਿਣ ਦੇ। ਉਹ ਕਹਿੰਦੇ ਅਸੀਂ ਦੋਨਾਂ ਨਾਲ ਨਹੀਂ ਜਾਣਾ।
ਹੂੰ ਜੀ।
ਜ਼ਿਆਦਾਤਰ ਦਾ ਮਤ ਇਹ ਹੁੰਦਾ। ਉਹ ਕਹਿੰਦੇ ਅਸੀਂ ਪੰਜਾਬ ਵਾਲਿਆਂ ਨੂੰ ਵੀ ਦੇਖਦੇ ਹਾਂ, ਲੀਡਰਾਂ ਨੂੰ, ਹਰਿਆਣੇ ਵਾਲੇ ਨੂੰ ਵੀ ਦੇਖਦੇ ਹਾਂ, ਅਸੀਂ ਮੋਹਾਲੀ ਵੀ ਦੇਖਦੇ ਹਾਂ, ਪੰਚਕੂਲਾ ਵਰਗਾ, ਉਹ ਵੀ ਸਭ ਕੁਝ ਦੇਖਦੇ ਆ।
ਹੂੰ ਬਿਲਕੁਲ।
ਸਾਡਾ ਨਿਚੋੜ ਇਹੋ ਹੀ ਆ ਕਿ ਜਿੱਥੇ ਹੈਗੇ ਆ ਠੀਕ ਆ,
ਹੂੰ
ਯੂਟੀ ਹੀ ਠੀਕ ਹੈ।
ਜੀ ਜੀ।
ਤਾਂ ਇਹਦਾ ਮਤਲਬ ਇਹ ਆ ਕਿ ਯੂਟੀ ਤੋਂ ਪੰਜਾਬ ਦੀ ਜੇ ਰਾਜਧਾਨੀ ਬਣਾਉਣੀ ਵੀ ਹੋਵੇ ਤਾਂ ਉਹਦੀ ਤਾਕਤ ਕਿਹਦੇ ਕੋਲ ਹੈ? ਕੇਂਦਰ ਕੋਲ ਹੈ। ਕੇਂਦਰ ਕਿਹਦਾ?
ਹੂੰ ਜੀ।
ਕੇਂਦਰ ਭਾਜਪਾ ਦਾ ਅੱਜ। ਅੱਜ ਭਾਜਪਾ ਦਾ ਹੈ। ਦੇਖੋ ਇੱਥੇ ਜਿਹੜੇ ਹੈਗੇ ਆ, ਉਹ ਬੀਬੀ ਆ ਗਈ, ਚੁਟਕੀ ਚੁਟਕੀ ਐਮਐਸਪੀ, ਅਸੀਂ ਜੀ ਸੁਪਰੀਮ ਕੋਰਟ ਜਾਵਾਂਗੇ, ਫਲਾਂ ਕਰਾਂਗੇ, ਢਮਕਾਂ ਕਰਾਂਗੇ।
ਹੂੰ
ਅਕਾਲੀ ਆ ਗਿਆ, ਉਹ ਮਤਲਬ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਸਮਰਥਕ ਕਹਿੰਦੇ ਕਿ ਜਲਦੀ ਜਲਦੀ ਕੰਮ ਨਿਬੇੜੋ, ਇੱਥੇ ਸਿੰਘ ਫਸ ਗਏ ਆ, ਮੁੱਦੇ ਬੜੇ ਗੰਭੀਰ ਹੋ ਗਏ ਨੇ, ਅਸੀਂ ਚੰਡੀਗੜ੍ਹ ਦੇ ਮਾਮਲੇ ਤੇ ਬਈ ਲੜਾਈ ਲੜਨੀ ਹੈ।
ਹੂੰ ਹੂੰ ਜੀ। ਬਿਲਕੁਲ। ਗੱਲ ਕਰਨੀ ਜੀ।
ਕਾਂਗਰਸੀ ਇੱਥੋਂ ਤੱਕ ਕਿ ਭਾਜਪਾ ਦੇ ਜਿਹੜੇ ਕਹਿ ਲਓ ਕਿ ਥੋੜੇ ਬਹੁਤੇ ਬਚੇ ਪ੍ਰਧਾਨ ਆ ਸੁਨੀਲ ਜਾਖੜ, ਉਹ ਵੀ ਕਹਿ ਰਹੇ ਸੀਗੇ ਕਿ ਇਹ ਕੋਈ ਧਰਤੀ ਦਾ ਟੁਕੜਾ।
ਜੀ
ਗੱਲ ਠੀਕ ਆ ਬਈ, ਇਹ ਮਤਲਬ ਕਿ ਪੰਜਾਬ ਦੇ ਜਜ਼ਬਾਤਾਂ ਦੀ ਤਰਜਮਾਨੀ ਕਰਦਾ, ਪਰ ਇਹਦੇ 'ਚ ਹੁਣ ਤੁਸੀਂ ਕਰ ਕੀ ਸਕੋਗੇ?
ਜੀ ਜੀ ਜੀ।
ਕੁਝ ਨਹੀਂ ਕਰ ਸਕਦੇ। ਕੇਂਦਰ ਹੀ ਇਹਨੂੰ ਕਿਸੇ ਤਣ ਪੱਤਨ ਲਾ ਸਕਦਾ। ਪਰ ਹਰਿਆਣਾ ਹੁਣ ਕਮਜ਼ੋਰ ਨਹੀਂ ਹੈ ਸਾਹਿਬ।
ਹੂੰ ਬਿਲਕੁਲ।
ਹਰਿਆਣਾ ਆਪਣਾ ਦਾਅਵਾ ਕਿਉਂ ਛੱਡੇਗਾ? ਉਹਨਾਂ ਨੇ ਕੀ ਕੀਤਾ, ਕਿਉਂਕਿ ਹਰਿਆਣੇ ਦੀ ਸਮੱਸਿਆ ਇਹ ਸੀਗੀ ਕਿ ਜਿਹੜੀ ਉਹਨਾਂ ਦੀ ਵਿਧਾਨ ਸਭਾ ਹੈ, ਕਿਉਂਕਿ ਸਾਰਾ ਕੁਝ ਤੇ ਇਕੱਠਾ ਸੀਗਾ, ਦੋ ਭਰਾਵਾਂ ਨੇ ਸਮਾਨ ਵੰਡਿਆ।
ਹੂੰ ਜੀ। ਬਿਲਕੁਲ।
ਜਦ ਦੋ ਭਰਾਵਾਂ ਨੇ ਸਮਾਨ ਵੰਡਿਆ, 60-40 ਦੀ ਰੇਸ਼ੋ ਆਈ। ਉਹਨਾਂ ਦਾ ਕੀ ਆ ਕਿ ਵਿਧਾਨ ਸਭਾ ਦਾ ਜਿਹੜਾ ਕਹਿ ਲਓ ਥਾਂ ਆ ਨਾ, ਉਹਨਾਂ ਦੇ ਮੁਤਾਬਕ ਉਹ ਸੌੜਾ ਹੈ, ਭੀੜਾ ਹੈ, ਤੇ ਕੁਝ ਕਮਰਿਆਂ ਦਾ ਅੱਜ ਤੱਕ ਉਹ ਕਹਿੰਦੇ ਆ ਕਿ ਪੰਜਾਬ ਨੇ ਕਬਜ਼ਾ ਹੀ ਨਹੀਂ ਦਿੱਤਾ ਸਾਨੂੰ।
ਹੂੰ ਜੀ। ਹੂੰ ਹੂੰ ਥੋੜਾ। ਹੂੰ
ਉਹਨਾਂ ਨੇ ਰੌਲਾ ਪਾ ਲਿਆ।
ਜੀ।
ਗਿਆਨ ਚੰਦ ਆਹੂਜਾ ਹੁੰਦੇ ਸੀ ਸਪੀਕਰ ਇਹਨਾਂ ਦੇ, ਜੇ ਕਿਸੇ ਨੂੰ ਸ਼ੱਕ ਹੋਵੇ ਤੇ ਕੱਢ ਲਿਓ। ਉਹਨਾਂ ਬੜਾ ਰੌਲਾ ਪਾਇਆ ਸੀ ਕਿ ਅਸੀਂ ਆਪਣੇ ਹੱਕ ਦੇ ਕਮਰੇ ਨਹੀਂ ਛੱਡਣੇ, ਜੋ ਮਰਜ਼ੀ ਕਰ ਲਓ।
ਜੀ।
ਤੇ ਉੱਥੇ ਤੇ ਇੱਕ ਮੌਕਾ ਇਹ ਆ ਗਿਆ ਸੀਗਾ ਕਿ ਉਹ ਕਿਤੇ, ਕਿਉਂਕਿ ਹੁਣ ਕੰਪਲੈਕਸ ਤੇ ਇੱਕ ਹੀ ਆ, ਵੀ ਕਿਤੇ ਉਹਨਾਂ ਵਾਲੇ ਜਿਹੜੇ ਵਿਧਾਇਕ ਇੱਧਰ ਨਾ ਆ ਜਾਣ ਟੱਪ ਕੇ, ਕਿ ਇੱਥੇ ਬਹਿ ਨਾ ਜਾਣ ਆ ਕੇ।
ਇੱਕੋ ਹੀ ਹੈ, ਬਿਲਕੁਲ।
ਇੱਕ ਮੌਕਾ ਇਹੋ ਜਿਹਾ ਵੀ ਆਇਆ ਸੀਗਾ।
ਜੀ ਜੀ ਜੀ। ਹੂੰ ਬਿਲਕੁਲ।
ਤਾਂ ਗੱਲ ਇਹ ਆ ਕਿ ਹੁਣ ਉਹਨਾਂ ਨੇ ਇਹ ਮੁੱਦਾ ਉਭਾਰ ਦਿੱਤਾ। ਮੈਨੂੰ ਤੇ ਇਹ ਸੀ, ਮੈਂ ਕਿਹਾ ਆ ਜਿਹੜਾ ਹਰਿਆਣੇ ਦਾ ਇਲੈਕਸ਼ਨ ਇਹਦੇ ਤੋਂ ਪਹਿਲਾਂ ਹੀ ਕੰਮ ਚੱਕ ਦੇਣਗੇ।
ਹੂੰ
ਪਰ ਰੌਲਾ ਕੀ ਸੀ? ਰੌਲਾ ਪੈ ਗਿਆ ਐਨਓਸੀ ਦਾ।
ਜੀ।
ਉਹ ਕਹਿੰਦੇ ਕਿ ਅਸੀਂ ਨਹੀਂ ਇੱਥੇ ਸਾਨੂੰ ਤੇ ਚਾਹੀਦੀ ਆ ਅੱਡ ਵਿਧਾਨ ਸਭਾ। ਅੱਡ ਵਿਧਾਨ ਸਭਾ ਦਾ ਮਤਲਬ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ ਹਰਿਆਣੇ ਦੀ ਇੱਕ ਅੱਡ ਤੋਂ ਵਿਧਾਨ ਸਭਾ, ਪੰਜਾਬ ਤੋਂ ਉੱਥੇ ਹੀ ਰਹਿ ਗਿਆ।
ਵੱਖਰੀ ਵਿਧਾਨ ਸਭਾ ਜੀ।
ਹੁਣ ਉਹਨਾਂ ਨੇ ਕਿਹਾ ਕਿ ਸਾਨੂੰ ਰੇਲਵੇ ਸਟੇਸ਼ਨ ਤੋਂ ਜਿਹੜੀ ਉਹ IT park ਨੂੰ ਜਾਂਦੀ ਆ ਸੜਕ, ਉਹਦੇ ਤੇ 10 ਕਿੱਲੇ ਦੇ ਦਿਓ, ਬਦਲੇ 'ਚ ਮਨਸਾ ਦੇਵੀ ਕੰਪਲੈਕਸ ਦੇ ਲਾਗੇ ਤੁਹਾਨੂੰ 12 ਕਿੱਲੇ ਦੇ ਦਿੰਦੇ ਆ।
ਹੂੰ
ਰੌਲਾ ਸੀ ਇੱਕ ਐਨਓਸੀ ਦਾ, ਜਿਹੜੀ ਆ ਕਹਿ ਲਓ ਕਿ ਵਾਤਾਵਰਨ ਜਾਂ ਜੰਗਲਾਤ ਨਾਲ ਜੁੜੀ ਸੀ ਸ਼ਾਇਦ।
ਐਨਓਸੀ ਦਾ ਜੀ, ਹੂੰ ਹੂੰ
ਉਹ ਐਨਓਸੀ ਅਗਲਿਆਂ ਨੇ ਕਲੀਅਰ ਕਰ ਦਿੱਤੀ ਤਾਂ ਬਸ ਹੋ ਗਿਆ ਕੰਮ। ਇਹ ਹੁਣ ਜਿੰਨਾ ਮਰਜ਼ੀ ਰੌਲਾ ਪਾਈ ਜਾਣ, ਕੱਖ ਨਹੀਂ ਵੱਟਿਆ ਜਾਣਾ। ਮੈਂ ਨਾ ਤੁਹਾਨੂੰ ਇੱਕ ਚੀਜ਼ ਦੱਸਦਾ, ਕਿ ਜਿਹੜੀ ਗੱਲ ਤੇ ਲੜਾਈ ਲੜੀ ਜਾਣੀ ਚਾਹੀਦੀ ਸੀਗੀ, ਉਸ ਗੱਲ ਤੇ ਕਦੇ ਲੜਾਈ ਲੜੀ ਨਹੀਂ ਗਈ। ਪਹਿਲੀ ਗੱਲ ਇਹ ਆ, ਅਕਾਲੀ ਹੋਣ, ਕਾਂਗਰਸੀ ਹੋਣ ਤੇ ਚਾਹੇ ਹੋਣ ਕ੍ਰਾਂਤੀਕਾਰੀ, ਇਹਨਾਂ ਨੇ ਕਦੇ ਵੀ ਗੰਭੀਰਤਾ ਨਾਲ ਨਹੀਂ ਲਿਆ।
ਜੀ।
ਅਕਾਲੀਆਂ ਨੇ ਇੱਕ ਵਾਰੀ ਪੈਨਲ ਹੀ ਨਹੀਂ ਸੀ ਭੇਜਿਆ, ਉਹਨਾਂ ਨੇ ਬਹੁਤ ਵਾਰੀ ਲੈਟਰ ਕੱਢੇ ਕਿਉਂਕਿ 60-40 ਨਾਲ ਨਿਯੁਕਤੀਆਂ ਹੁੰਦੀਆਂ।
ਹੂੰ। ਜੀ।
ਕਾਂਗਰਸੀਆਂ ਦਾ ਹਾਲ ਤੇ ਤੁਹਾਡੇ ਵੇਖਣ ਦੇ ਅਨੁਸਾਰ ਹੀ ਆ। ਤੇ ਆ ਜਿਹੜਾ ਹੁਣ ਮਾਮਲਾ ਹੈ, ਅੱਛਾ ਗੱਲ ਇਹ ਆ ਕਿ ਇਸ ਤੋਂ ਪਹਿਲਾਂ ਯੂਟੀ ਵਾਸਤੇ ਜਿਹੜਾ ਕਾਮਨ ਕੈਡਰ ਬਣਾਇਆ ਇਹਨਾਂ ਨੇ 3-4 ਸਾਲ ਪਹਿਲਾਂ, ਉਹਦੇ 'ਚ ਜੋ ਪੰਜਾਬ ਦਾ ਸੀਗਾ ਬਚਿਆ ਖੁਚਿਆ ਉਹ ਧੱਕਤਾ ਸੀ ਉਹਨਾਂ ਨੇ ਕਿ ਡੀਐਸਪੀਜ਼ ਵੀ ਜਿਹੜੇ ਆ ਉਹ ਕਾਮਨ ਕੈਡਰ 'ਚੋਂ ਜਾਣਗੇ, 60-40 ਵਾਲੇ ਅਨੁਪਾਤ 'ਚੋਂ ਨਹੀਂ ਜਾਣਗੇ।
ਹੂੰ। ਜੀ। ਹੂੰ ਹੂੰ।
ਕੌਣ ਬੋਲਿਆ?
ਹੌਲੀ ਹੌਲੀ ਹੌਲੀ।
4 ਦਿਨ ਇਹਨਾਂ ਨੇ ਬਿਆਨ ਦਿੱਤੇ, ਭੁੱਲ ਗਏ। ਇਹਨਾਂ ਨੂੰ ਤਾਂ ਯਾਦ ਵੀ ਨਹੀਂ ਹੋਣਾ, ਅੱਜ ਮੈਂ ਯਾਦ ਕਰਵਾ ਰਿਹਾ ਕਿ ਕਾਮਨ ਕੈਡਰ ਬਣਿਆ ਸੀ ਉਦੋਂ ਵੀ ਤੁਸੀਂ ਤਲਵਾਰਾਂ ਚੁੱਕੀਆਂ ਸੀ ਸਿਆਸੀ ਤੌਰ ਤੇ ਕਿ ਭਾਈ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੀ ਕਰ ਸਕੇ?
ਹੂੰ। ਯਾਦ ਵੀ ਨਹੀਂ ਹੋਣਾ ਜੀ। ਹੂੰ।
ਕੁਛ ਨਹੀਂ ਸਾਹਿਬ। ਤੇ ਹੁਣ ਫੇਰ ਸਿਆਸੀ ਤਲਵਾਰਾਂ ਧੂ ਲਈਆਂ ਨੇ। ਤੇ ਹਾਂਜੀ ਬਸ ਇਹੋ ਕੁਛ ਆ।
ਪਲ ਦੋ ਪਲ ਦੀਆਂ ਖਬਰਾਂ ਤੇ ਬਸ।
ਹੁਣ ਦੂਜੀ ਗੱਲ ਇਹ ਆ ਕਿ ਦੇਖੋ ਆ ਇੱਕ ਡਾਕੂਮੈਂਟ ਆ, ਮੈਂ ਬੜਾ ਕਹਿ ਲਓ ਕਿ ਤੁਹਾਡੇ ਵਾਸਤੇ ਨਾ ਇੱਕ ਨਵਾਂ ਇਹਦੇ ਵਿੱਚ ਐਡ ਕਰਨ ਵਾਸਤੇ ਲਿਆਂਦਾ ਕੱਢ ਕੇ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਚੋਂ ਗੁਜ਼ਰਦੇ ਹਾਂ, ਖਬਰਾਂ ਚੋਂ ਗੁਜ਼ਰਦੇ ਹਾਂ।
ਜੀ ਜੀ। ਹੂੰ।
ਅਸੀਂ ਇਕੱਲੀਆਂ ਖਬਰਾਂ ਚੋਂ ਗੁਜ਼ਰਦੇ ਨਹੀਂ, ਅਸੀਂ ਖਬਰਾਂ ਨੂੰ ਜੀਂਦੇ ਹਾਂ।
ਹੂੰ। ਜੀ ਜੀ ਬਿਲਕੁਲ।
ਜਿਹੜੇ ਲੋਕ ਆਪਣੇ ਪ੍ਰੋਫੈਸ਼ਨ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਜਿਉਣ ਲੱਗ ਜਾਂਦੇ ਨਾ, ਉਹ ਚੀਜ਼ਾਂ ਰਚ ਜਾਂਦੀਆਂ ਤੁਹਾਡੀ ਜ਼ਹਿਨੀਅਤ ਦੇ ਵਿੱਚ ਵੀ, ਖੂਨ 'ਚ ਵੀ।
ਹੂੰ। ਜੀ ਜੀ।
ਇੱਥੇ ਕੀ ਹੋਇਆ ਸੀਗਾ ਕਿ ਜਿਹੜਾ ਚੰਡੀਗੜ੍ਹ ਚੈਪਟਰ ਆ, ਮਤਲਬ ਕਿ ਜਿਹੜੇ ਆਰਕੀਟੈਕਟ ਹੁੰਦੇ ਆ ਨਾ, ਉਹਨਾਂ ਦੀ ਇੱਕ ਜਥੇਬੰਦੀ ਕਹਿ ਲਓ, ਉਹਨਾਂ ਨੇ ਕੀ ਲਿਖਿਆ ਸੀਗਾ?
ਜੀ।
ਉਹ ਲਿਖਿਆ ਸੀ, Chandigarh chapter writes new Haryana Vidhan Sabha building will be disasters for Chandigarh.
ਹੂੰ।
ਸਭ ਲੜਾਈ ਇੱਥੇ ਇਸ ਆਧਾਰ ਤੇ ਹੀ ਲੜੀ ਜਾ ਸਕਦੀ ਸੀ। ਇਹ 22 ਦੀ ਗੱਲ ਹੈ, ਜੂਨ 22 ਦੀ।
ਹੂੰ।
ਇੱਕ ਲੈਟਰ ਲਿਖਿਆ ਗਿਆ ਬਾਕਾਇਦਾ ਕਿ ਭਾਈ ਜਿਹੜਾ ਚੰਡੀਗੜ੍ਹ ਹੈ ਨਾ, ਉਹਦੇ ਵਾਸਤੇ ਡਿਜ਼ਾਸਟਰ ਸਿੱਧ ਹੋਏਗੀ।
ਜੀ। ਜਿਹੜਾ ਉਹਦਾ ਸਾਰਾ ਮੈਪ ਪਹਿਲਾਂ ਦਾ ਬਣਿਆ ਹੋਇਆ, ਸਾਰੀ ਕੰਸਟਰਕਸ਼ਨ ਆਰਕੀਟੈਕਚਰ ਹੈ।
ਨਹੀਂ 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 ਸਰ, ਉਹ ਤਾਂ ਹੈ।
ਜੀ।
ਚੰਡੀਗੜ੍ਹ ਦਾ ਮਾਸਟਰ ਪਲਾਨ 2030 ਤਿਆਰ ਆ, ਇਹ ਉਹਦੀਆਂ ਵੀ ਧੱਜੀਆਂ ਉਡਾ ਦੇਊਗਾ।
ਹੂੰ ਹੂੰ। ਜੀ। ਹੂੰ।
ਠੀਕ ਹੈ ਨਾ ਜੀ? ਜੋ ਕਰਬੂਜੀਏ ਦਾ ਹੈ ਮਾਡਲ, ਉਹਨੂੰ ਤੇ ਸੱਟ ਵੱਜੇਗੀ ਵੱਜੇਗੀ।
ਹੂੰ।
ਇਨ ਫਿਊਚਰ ਜਿਹੜਾ ਮਾਸਟਰ ਪਲਾਨ ਹੈ, ਉਸ ਮਾਸਟਰ ਪਲਾਨ ਦੀਆਂ ਵੀ ਇਹ ਧੱਜੀਆਂ ਉਡਾ ਦਿੰਦਾ। ਤੁਸੀਂ ਮੈਨੂੰ ਦੱਸੋ, ਇਹਨਾਂ ਚੋਂ 22 ਚ ਇਸ ਮੁੱਦੇ ਨੂੰ ਆਧਾਰ ਬਣਾ ਕੇ ਜਿੱਥੇ ਆਰਕੀਟੈਕਟ ਹੀ ਕਹਿ ਰਹੇ ਆ, ਤੁਹਾਡੇ ਚੋਂ ਕਿਹੜਾ ਬੰਦਾ ਲੜਾਈ ਲੜਨ ਚਲਾ ਗਿਆ?
ਹੂੰ। ਹੂੰ। ਬਿਲਕੁਲ, ਲਗਭਗ 2 ਸਾਲ ਪਲੱਸ ਟਾਈਮ ਹੋ ਗਿਆ।
ਕੀ ਹੋ ਗਿਆ ਜੀ? ਆ ਤੁਸੀਂ ਦੱਸ ਦਿਓ ਕਿ ਇਸ ਸੰਬੰਧੀ ਕਿਸੇ ਇੱਕ ਲੀਡਰ ਦਾ ਬਿਆਨ ਕੱਢ ਕੇ ਦਿਖਾ ਦਿਓ।
ਹੂੰ।
ਇਹ ਸਾਰੇ ਜਿਹੜੇ ਹੈਗੇ ਆ ਨਾ, ਸਾਰਿਆਂ ਨੂੰ ਕਹਿ ਰਿਹਾ ਮੈਂ, ਇਹ ਹੈਗੇ ਡੰਗ ਟਪਾਊ ਨੇਤਾ, ਡੰਗ ਟਪਾਊ ਤੇ ਦਾਣਾ ਪਾਣੀ ਖਾਊ ਬਸ, ਹੋਰ ਕੁਛ ਨਹੀਂ।
ਜੀ ਜੀ। ਹੂੰ ਹੂੰ ਬਿਲਕੁਲ। ਬਿਲਕੁਲ ਜੀ, ਬਿਲਕੁਲ।
ਜੇ ਪੱਲੇ ਰੌਲਾ ਜਿੰਨਾ ਮਰਜ਼ੀ ਪਾਉਣ ਤੇ ਵਿਗੜਨਾ ਕੁਛ ਨਹੀਂ ਹੈ।
ਬਸ ਮੌਕਾ ਪ੍ਰਸਤੀ ਹੈ, ਮੌਕੇ ਤੇ ਜੋ ਮਿਲ ਗਿਆ, ਜੋ ਚੱਕ ਲਿਆ ਬਸ।
ਚਲੋ ਬਸ ਕਰ ਲੈਣ। ਤੇ ਨਾ ਚੰਡੀਗੜ੍ਹ ਉਹ ਅੱਜ ਦੇਣ ਪੰਜਾਬ ਨੂੰ, ਨਾ ਉਹ ਦੇਣ ਕੱਲ੍ਹ।
ਹੂੰ
ਤੁਸੀਂ ਜਾ ਕੇ ਜਿੱਥੇ ਬਹਿਣਾ ਬਹਿ ਜਾਓ, ਤੁਹਾਨੂੰ ਨਹੀਂ ਕੋਈ ਗੌਲਦਾ।
ਹੂੰ। ਜਦੋਂ ਵਿਧਾਨ ਸਭਾ ਹੀ ਬਣ ਗਈ, ਸਭ ਕੁਝ ਹੋ ਗਿਆ ਨਾ, ਪਹਿਲਾਂ ਨਹੀਂ ਜਦੋਂ ਮੌਕੇ ਤੇ ਨਹੀਂ ਬੋਲੇ।
ਸੁਨੀਲ ਜਾਖੜ ਹੋਰਾਂ ਨੂੰ ਕੋਈ ਬੰਦਾ ਪੁੱਛੇ ਕਿ ਜਿੱਦਣ ਭਾਜਪਾ ਜੁਆਇਨ ਕੀਤੀ ਸੀ ਉਦਣ ਸ਼ਰਤ ਰੱਖ ਲੈਂਦੇ ਕਿ ਚੰਡੀਗੜ੍ਹ ਦਿਓ ਪਹਿਲਾਂ, ਚਾਚਾ ਚੌਧਰੀ ਫੇਰ ਆਏਗਾ।
ਹੂੰ। ਜੀ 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 ਜੀ। ਖੈਰ ਜਾਖੜ ਸਾਹਿਬ ਹੋਰਾਂ ਤੇ ਵੀ ਆਪਾਂ ਗੱਲਬਾਤ ਕਰਦੇ ਹਾਂ। ਇਧਰ ਪੰਜਾਬੀ ਜੀ ਕਹਿ ਰਹੇ ਨੇ ਕਿ ਭਾਈ ਜੇ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ ਤਾਂ ਕਹਿੰਦੇ ਭਾਜਪਾ ਦੀਆਂ 5-6 ਸੀਟਾਂ ਕਹਿੰਦੇ ਮਿਲ ਜਾਣੀਆਂ ਇਹਨਾਂ ਨੂੰ, ਪਰ ਇਹ ਵੀ ਐਡਾ ਸੌਖਾ ਕਿੱਥੇ ਆ ਹੁਣ ਕਹਿੰਦੇ।
ਮੈਂ ਤੁਹਾਨੂੰ ਦੱਸ ਦਿੱਤਾ ਕਿ ਚੰਡੀਗੜ੍ਹ ਦੇ ਲੋਕ ਹੀ ਰੌਲਾ ਪਾ ਦੇਣਗੇ ਸਾਹਿਬ। ਉਹਨਾਂ ਨੂੰ ਪਤਾ ਕਿ ਚੰਡੀਗੜ੍ਹ ਦਾ ਬੈਰੀਅਰ ਜਿਵੇਂ ਖਤਮ ਹੁੰਦਾ ਨਾ ਮੋਹਾਲੀ ਵਾਲਾ, ਤੇ ਉੱਥੇ ਤੁਸੀਂ ਦੇਖ ਲਓ ਕਿੰਨਾ ਫਰਕ ਆ।
ਹੂੰ। ਜੀ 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 ਜੀ।
ਮਤਲਬ ਕਿ ਮੈਂ ਤੇ ਹੁਣ ਜਿਵੇਂ ਤੁਹਾਨੂੰ ਦੱਸਿਆ ਕਿ ਗੇੜਾ ਸ਼ੇੜਾ ਲੱਗਦਾ ਰਹਿੰਦਾ, ਇੱਥੋਂ ਵਾਲੀਆਂ ਸੜਕਾਂ ਤੇ ਉਹਨਾਂ ਦੀਆਂ ਸੜਕਾਂ ਦਾ ਦੇਖ ਲਓ ਹਾਲ।
ਜੀ ਜੀ। ਹੂੰ।
ਇੱਥੋਂ ਦੀ ਠੀਕ ਹੈ ਕਰਪਸ਼ਨ ਉੱਥੇ ਵੀ ਹੈਗੀ ਆ, ਪਰ ਇੱਥੋਂ ਦੀ ਸਖਤਾਈ ਉੱਥੋਂ ਦੀ ਸਖਤਾਈ ਪ੍ਰਸ਼ਾਸਨਿਕ ਤੌਰ ਤੇ ਉਹ ਦੇਖ ਲਓ ਤੁਸੀਂ।
ਬਿਲਕੁਲ। ਹੂੰ। ਬਿਲਕੁਲ, ਬਹੁਤ ਫਰਕ ਹੈ ਜੀ ਉਹਦਾ।
ਤਾਂ ਜਿਹੜੇ ਉੱਥੋਂ ਦੇ ਰਹਿਣ ਵਾਲੇ ਉਹ ਨਹੀਂ ਆਉਣਗੇ ਤੁਸੀਂ, ਉਹ ਉਹਨਾਂ ਨੇ ਛੇੜ ਦੇਣਾ ਕਿ ਨਾ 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 ਬਈ ਅਸੀਂ ਨਹੀਂ ਜਾਣਾ ਪੰਜਾਬ 'ਚ।
ਜੀ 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 ਜੀ। ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਤਾਂ ਇਹ ਇੱਕ ਸਿਆਸੀ ਮੁੱਦਾ, ਇਸ ਤੋਂ ਵੱਧ ਹੁਣ ਕੁਛ ਨਹੀਂ ਹੈ।
ਕੁਛ ਨਹੀਂ, ਬਿਲਕੁਲ ਜੀ। ਜਸਤਾਰ ਜੀ ਵੀ ਕਹਿ ਰਹੇ ਨੇ ਕਿ ਚੰਡੀਗੜ੍ਹ ਤੇ SY ਵਾਲਾ ਮਸਲਾ ਕਹਿੰਦੇ ਕਦੇ ਵੀ ਹੱਲ ਨਹੀਂ ਹੋਣਾ। ਸੁਖਪ੍ਰੀਤ ਜੀ, ਆਪਾਂ ਜ਼ਰੂਰ ਇਸ ਤੇ ਗੱਲਬਾਤ ਕਰਾਂਗੇ ਅੱਗੇ ਜਾ ਕੇ ਸਮਾਂ ਮਿਲਦਾ ਤਾਂ। ਪਹਿਲਾਂ ਆਪਾਂ ਕੁਝ ਖਬਰਾਂ ਜਿਹੜੀਆਂ ਆਪਣੇ ਕੋਲ ਹੈਗੀਆਂ ਨੇ, ਅਹਿਮ ਖਬਰਾਂ, ਆਪਾਂ ਉਹਨਾਂ ਤੇ ਗੱਲਬਾਤ ਕਰ ਲਈਏ। ਜਦੋਂ ਵੀ ਕਹਿੰਦੇ ਮੋਦੀ ਅਮਿਤ ਸ਼ਾਹ ਚੰਡੀਗੜ੍ਹ ਆਉਂਦਾ, ਸਮਝੋ ਪੰਜਾਬ 'ਚੋਂ ਕੁਝ ਨਾ ਕੁਝ ਖੁੱਸਣ ਹੀ ਜਾ ਰਿਹਾ, ਕੁਲਮੀਤ ਗਿੱਲ ਜੀ ਕਹਿ ਰਹੇ ਨੇ। ਬਿਲਕੁਲ ਜੀ, ਇਹ ਚੱਲ ਰਿਹਾ ਮੁੱਦਾ ਤੇ ਆਪਣੇ ਸਾਹਮਣੇ ਆ। ਖੈਰ ਇਹਦੇ ਚੋਂ ਜਿਵੇਂ ਮਿੰਟੂ ਜੀ ਨੇ ਕਿਹਾ ਕਿ ਭਾਈ ਹੋਣਾ ਕਰਨਾ ਕੁਛ ਨਹੀਂ ਆ, ਕਿਉਂਕਿ ਆਪਾਂ ਬਹੁਤ ਲੇਟ ਹੋ ਕੇ ਚੀਜ਼ਾਂ ਯਾਦ ਕਰਦੇ ਹਾਂ, ਫਿਰ ਐਕਸ਼ਨ 'ਚ ਆਉਂਦੇ ਹਾਂ, ਉਹਦੇ ਨੂੰ ਬਹੁਤ ਕੁਝ ਲੰਘ ਗਿਆ ਹੁੰਦਾ ਜੀ।
ਜੀ ਸਰ, ਪਰ ਇਹ ਜ਼ਿਆਦਤੀ ਆ ਪੰਜਾਬ ਦੇ ਨਾਲ ਕਿ ਪੰਜਾਬ ਦੀ ਆਪਣੀ ਜਿਹੜਾ ਕਹਿ ਲਓ ਕਿ ਮੂਲ ਆ ਕਿ ਉਹਦੀ ਬਾਈ ਰਾਜਧਾਨੀ ਆਪਣੀ ਆ ਨਹੀਂ ਗੀ।
ਜੀ ਜੀ ਜੀ।